ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਤੀਰ ਸਿੰਘ ਸਨੇਰ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਹੜ੍ਹਾਂ ਨੇ ਜਿਹੜਾ ਉਹ ਪੂਰਾ ਆਪਣਾ ਕਬਜ਼ਾ ਪੰਜਾਬ ਤੇ ਕਰ ਰਿਹਾ। ਜਿੱਦਾਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ, ਉਥੋਂ ਤੱਕ ਹੀ ਅ, ਤੁਹਾਨੂੰ ਪਾਣੀ ਪਾਣੀ ਨਜ਼ਰ ਆਊਗਾ। ਤਾਂ ਤਸਵੀਰਾਂ ਦੇਖੀਏ, ਇਸ ਵਕਤ ਅ, ਸਮਾਜ ਸੇਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅ, ਤੁਸੀਂ ਇੱਧਰ ਕੀ ਕੀ ਵੰਡ ਕੇ ਆਏ ਹੋ?
ਅਸੀਂ ਜੀ ਇੱਥੇ ਜਿਹੜੇ ਦਰਿਆ ਦੇ ਵਿੱਚ ਪਾਣੀ ਦੇ ਬਿਲਕੁਲ ਤੇ ਪਾਣੀ, ਉਹ ਰਸ, ਓਡੋਮਾਸ, ਇਸ ਤਰ੍ਹਾਂ ਦੀਆਂ ਜਿਹੜਾ ਜ਼ਰੂਰਤ ਦੀਆਂ ਚੀਜ਼ਾਂ ਨੇ, ਉਹ ਅਸੀਂ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਵੰਡ ਕੇ ਆਏ।
ਉੱਪਰ ਹੈ ਉਹ ਭੈਣ ਦਾ ਯਾਰ ਭਈਆ ਟਰਾਲੀ ਬਣ ਕੇ ਤਰਿਆ ਜਾਂਦਾ ਸਾਲਾ। ਕੌਣ? ਉਹ ਭਈਆ।
ਹਾਂ, ਤਾਂ ਮੈਂ ਤਸਵੀਰਾਂ ਦਿਖਾ ਦੇਵਾਂ।
ਉਹ ਭਈਆ ਹੋਇਆ ਤਰਿਆ ਜਾਂਦਾ। ਆਹ ਵੇਖੋ, ਉਹ ਬੰਦਾ ਤਰਿਆ ਹੁੰਦਾ ਵਿੱਚ ਪਾਣੀ।
ਕੱਟਿਓ। ਇਹ ਵੱਡੀਆਂ ਬਲਾਂਗਾਂ ਤੇ ਤਸਵੀਰਾਂ ਦਿਖਾ ਦਈਏ ਕਿ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ, ਉੱਥੋਂ ਤੱਕ ਹਰਿਆਲੀ ਨਹੀਂ, ਤੁਹਾਨੂੰ ਪਾਣੀ ਪਾਣੀ ਦਿਸੇਗਾ। ਡੁੱਬੇ ਜੇ।
ਆਪਣੇ ਇੱਧਰ ਪਿੰਡ ਪੈ ਜਾਂਦੇ ਫੱਤੇ ਵਾਲਾ, ਆਲੇ ਵਾਲਾ, ਨਾਲ ਮਾਸ਼ੀ ਕੇ ਪੈ ਗਿਆ ਜੀ। ਅੱਗੇ ਤੰਨਾ ਬੱਗਾ ਵਾ, ਉੱਥੇ ਤਾਂ ਚਲੋ ਰਿਹਾਇਸ਼ ਨਹੀਂ ਹੈਗੀ ਕਿਸੇ ਦੀ, ਤੇ ਜ਼ਿਆਦਾ ਆਪਣਾ ਫੱਤੇ ਵਾਲਾ ਤੇ ਆਲੇ ਵਾਲਾ ਜੀ। ਇੱਧਰ ਨਾਲ ਕੁਤਬਦੀਨ ਵਾਲਾ, ਉਹ ਅਗਲੇ ਰੈਂਪ ਤੇ ਆ, ਨਾਲ ਦੂਲੇ ਵਾਲਾ ਪੈ ਜਾਂਦਾ। ਕਾਫੀ ਰਕਬਾ ਜਿਹੜਾ ਇੱਥੋਂ ਮਤਲਬ ਪ੍ਰਭਾਵਿਤ ਹੋਇਆ ਪਿਆ।
ਤੇ ਅ, ਅੰਦਰ ਮਾਲ ਡੰਗਰ ਕਿੰਨਾ ਕੁ ਪਿਆ?
ਮਾਲ ਡੰਗਰ ਤਕਰੀਬਨ ਹਲੇ ਸੱਠ ਸੱਤਰ ਪਰਸੈਂਟ ਅੰਦਰ ਹੀ ਹੈ ਜੀ।
ਤਾਂ ਕਿੰਨੀ ਬੋਰਡਾਂ ਦੀ ਹਜੇ ਅ, ਤੁਹਾਡਾ ਇੰਤਜ਼ਾਮ ਹੋਇਆ?
ਸਾਡੇ ਕੋਲ ਤਿੰਨ ਬੋਟ ਹੈ ਇੱਥੇ ਇਸ ਵਕਤ, ਤੇ ਪਬਲਿਕ ਨੂੰ ਰੈਸਕਿਊ ਕੀਤਾ ਮਾਲ ਡੰਗਰ ਵਾਸਤੇ। ਸ਼ਾਮ ਮੈਂ ਆਪਣਾ ਮਿੱਤਰ ਹੈ ਕੋਈ, ਤੇ ਉਹਦੇ ਕੋਲ ਵੱਡਾ ਬੇੜਾ ਵਾ ਮਾਲ ਡੰਗਰ ਵਾਲਾ, ਉਹ ਸ਼ਾਮ ਤੱਕ ਲੈ ਕੇ ਆ ਰਿਹਾ। ਜਿਨ੍ਹਾਂ ਨੇ ਮਾਲ ਡੰਗਰ ਕੱਢਣਾ ਵਾ, ਉਹ ਸ਼ਾਮ ਤੱਕ ਅਸੀਂ ਕਢਵਾਵਾਂਗੇ।